ਗੁਰਦਾਸਪੁਰ ਦੇ ਵਿੱਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ।
ਫਲੈਗ ਮਾਰਚ ਦੇ ਦੋ ਪਰਪਸ ਹੈ। ਇੱਕ ਤਾਂ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਕਰਨਾ, ਇੱਕ ਕੌਨਫੀਡੈਂਸ ਪੈਦਾ ਕਰਨਾ ਕਿ ਜਿਹੜੇ ਚੋਣ ਸਾਡੇ ਹੋਣੇ ਆ ਆਉਣ ਵਾਲੇ, ਜੋ ਚੋਣ ਪ੍ਰਕਿਰਿਆ ਰਹਿਣੀ ਆ ਲਗਭਗ 70-80 ਦਿਨ ਜਿਹੜੇ ਅਸੀਂ ਇੱਥੇ ਲਾਣੇ ਆ, ਉਹ ਪੂਰੀ ਤਰ੍ਹਾਂ ਨਿਰਪੱਖ ਹੋਣਗੇ। ਉਹਦੇ ਵਿੱਚ ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਊਗਾ।
ਸਿਕਿਉਰਿਟੀ ਐਂਡ ਪੁਲਿਸ ਐਕਸ਼ਨ ਜਿਹੜਾ ਹੈ, ਉਹ ਇਨਸ਼ੋਰ ਕਰਦਾ ਹੈ ਕਿ ਕੋਈ ਗਲਤ ਤਰੀਕੇ ਨਾਲ ਚੁਣਾਵ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕਰ ਰਿਹਾ।
ਗੁਰਦਾਸਪੁਰ ਦੇ ਵਿੱਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਔਰ ਸੁਰੱਖਿਆ ਬਲਾਂ ਦੇ ਨਾਲ ਭਾਰੀ ਜਿਹੜੀ ਫੋਰਸ ਹੈ, ਉਸ ਦੇ ਨਾਲ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਡਰੋਨ ਦੇ ਜ਼ਰੀਏ ਵੀ ਹਰ ਜਗ੍ਹਾ ਦੇ ਉੱਪਰ ਜਿਹੜੀ ਹੈ ਸੁਰੱਖਿਆ ਜਿਹੜੀ ਹੈ ਉਹ ਰੱਖੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਉੱਪਰ ਡਰੋਨ ਦੀ ਨਾਲ ਦੇ ਨਾਲ ਭਾਰੀ ਪੁਲਿਸ ਫੋਰਸ ਦੇ ਨਾਲ ਜਿਹੜਾ ਇਹ ਫਲੈਗ ਮਾਰਚ ਹੈ ਉਹ ਕੱਢਿਆ ਜਾ ਰਿਹਾ ਹੈ, ਜਿਸ 'ਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀ ਸ਼ਾਮਿਲ ਹੋਏ ਨੇ। ਸੋ ਅੱਜ ਦਾ ਜਿਹੜਾ ਫਲੈਗ ਮਾਰਚ ਕੱਢਿਆ ਗਿਆ ਸੀਗਾ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ, ਗੁਰਦਾਸਪੁਰ ਸ਼ਹਿਰ ਦੇ ਵਿੱਚ ਅਮਨ ਕਾਨੂੰਨ ਸ਼ਾਂਤੀ ਜਿਹੜੀ ਬਰਕਰਾਰ ਰਹੇ ਉਸ ਨੂੰ ਲੈ ਕੇ ਕੱਢਿਆ। ਸਾਡਾ ਡਿਪਟੀ ਕਮਿਸ਼ਨਰ ਗੁਰਦਾਸਪੁਰ, ਐਸਐਸਪੀ ਗੁਰਦਾਸਪੁਰ ਇਸ ਸਮੇਂ ਮੌਜੂਦ ਨੇ ਔਰ ਜਾਣਦੇ ਹਾਂ ਕਿ ਕਿਸ ਤਰੀਕਾ ਦੀ ਜਿਹੜੀ ਸੁਰੱਖਿਆ ਵਿਵਸਥਾ ਇਲੈਕਸ਼ਨਾਂ ਨੂੰ ਲੈ ਕੇ ਜਿਹੜੀ ਹੈ ਉਹ ਕੀਤੀ ਗਈ ਹੈ। ਜੀ ਸਰ, ਸਭ ਤੋਂ ਪਹਿਲੇ ਇਲੈਕਸ਼ਨਾਂ ਦੀ ਡੇਟ ਅਨਾਉਂਸ ਹੋ ਚੁੱਕੀ ਹੈ ਔਰ ਅੱਜ ਦਾ ਜਿਹੜਾ ਫਲੈਗ ਮਾਰਚ ਸੀਗਾ, ਖਾਸ ਤੌਰ ਤੇ ਸ਼ਹਿਰ ਵਾਸੀਆਂ ਲਈ ਕੀ ਅਪੀਲ?
ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ, ਤੁਸੀਂ ਸਾਰੇ ਹੀ ਅੱਜ ਕੱਲ੍ਹ ਮੀਡੀਆ ਦੇ ਰਾਹੀਂ ਸਾਰੀ ਇਨਫੋਰਮੇਸ਼ਨ ਪਹੁੰਚ ਜਾਂਦੀ ਹੈ। ਸ਼ਨੀਵਾਰ ਨੂੰ ਸ਼ਾਮ ਨੂੰ ਜਦੋਂ ਚੋਣ ਅਨਾਉਂਸ ਕੀਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ, ਸਾਰੇ ਇੰਡੀਆ ਦੇ ਵਿੱਚ ਮਾਡਲ ਕੋਡ ਆਫ ਕੰਡਕਟ ਜਿਹੜਾ ਹੈ ਉਹ ਲਾਗੂ ਹੋ ਚੁੱਕਿਆ ਹੈ। ਪੰਜਾਬ ਦੇ ਵਿੱਚ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ 7 ਮਈ ਨੂੰ ਗਜ਼ਟ ਨੋਟੀਫਿਕੇਸ਼ਨ ਹੋਣਾ, 1 ਜੂਨ ਨੂੰ ਜਿਹੜੀ ਹੈ VOTING ਹੋਣੀ ਹੈ ਤੇ 4 ਜੂਨ ਨੂੰ ਕਾਊਂਟਿੰਗ ਹੋਣੀ ਹੈ। ਜਿਹੜਾ MCC ਹੈ ਉਹ 6 ਜੂਨ ਤੱਕ ਲਾਗੂ ਰਹਿਣਾ। ਅਸੀਂ ਸ਼ਨੀਵਾਰ ਤੋਂ ਲੈ ਕੇ ਅੱਜ ਤੱਕ 48 ਘੰਟੇ ਲਗਭਗ ਹੋ ਚੁੱਕੇ ਹਾਂ। ਮੀਡੀਆ ਰਾਹੀਂ, ਪੋਲੀਟੀਕਲ ਪਾਰਟੀਆਂ ਰਾਹੀਂ, ਵੱਖ-ਵੱਖ ਬੈਂਕਾਂ ਦੇ ਨੁਮਾਇੰਦਿਆਂ ਰਾਹੀਂ ਅਸੀਂ ਸਾਰੀ ਮੀਟਿੰਗਸ ਕਰ ਚੁੱਕੇ ਹਾਂ। ਅੱਜ ਮੈਂ ਤੇ ਐਸਐਸਪੀ ਸਾਹਿਬ ਨੇ ਸਾਰੇ ਸ਼ਹਿਰ ਦਾ ਰਾਊਂਡ ਲਿਆ ਤਾਂ ਹੀ ਫਲੈਗ ਮਾਰਚ। ਫਲੈਗ ਮਾਰਚ ਦੇ ਦੋ ਪਰਪਸ ਹੈ। ਇੱਕ ਤਾਂ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਕਰਨਾ, ਇੱਕ ਕੌਨਫੀਡੈਂਸ ਪੈਦਾ ਕਰਨਾ ਕਿ ਜਿਹੜੇ ਚੋਣ ਸਾਡੇ ਹੋਣੇ ਆ ਆਉਣ ਵਾਲੇ, ਜੋ ਚੋਣ ਪ੍ਰਕਿਰਿਆ ਰਹਿਣੀ ਆ ਲਗਭਗ 70-80 ਦਿਨ ਜਿਹੜੇ ਅਸੀਂ ਇੱਥੇ ਲਾਣੇ ਆ, ਉਹ ਪੂਰੀ ਤਰ੍ਹਾਂ ਨਿਰਪੱਖ ਹੋਣਗੇ। ਉਹਦੇ ਵਿੱਚ ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਊਗਾ। ਸਾਰੇ ਉਮੀਦਵਾਰ, ਸਾਰੇ ਪਾਰਟੀ ਦੇ ਜੋ ਵੀ ਸਪੋਰਟਰ ਹੁੰਦੇ ਆ, ਸਾਰਿਆਂ ਨੂੰ ਲੈਵਲ ਪਲੇਇੰਗ ਫੀਲਡ ਦਿੱਤੀ ਜਾਣੀ ਹੈ। ਜਿਹੜੇ ਵੀ ਲੋਕ ਕਿਸੇ ਵੀ ਪਾਰਟੀ ਨੂੰ ਜਾਂ ਉਮੀਦਵਾਰ ਨੂੰ ਵੋਟ ਪਾਉਣਾ ਚਾਹੁੰਦੇ ਆ, ਬਿਨਾਂ ਕਿਸੇ ਭੈ ਦੇ ਇਹ ਫੈਸਟੀਵਲ ਆਫ ਡੈਮੋਕ੍ਰੇਸੀ ਦੇ ਵਿੱਚ ਉਹ ਪਾਰਟੀਸਪੇਟ ਕਰਨ। ਦੂਜਾ ਪਰਪਸ ਸਾਡਾ ਇਹ ਵੀ ਸੀ ਕਿ ਕਈ, ਤੁਹਾਨੂੰ ਪਤਾ, ਸਮਾਜ ਦੇ ਵਿੱਚ ਅਜਿਹੇ ਲੋਕ ਵੀ ਹੁੰਦੇ ਨੇ ਜਿਹੜੇ ਕਿ ਇਸ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕਰਨਗੇ।
ਵੋਟਰਾਂ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਨਗੇ। ਉਹਨਾਂ ਨੂੰ ਵੀ ਇਹ ਮੈਸੇਜ ਸੀਗਾ ਕਿ ਸਾਡੀ ਜਿਹੜੀ ਪੰਜਾਬ ਪੁਲਿਸ ਦੀ ਸਾਰੀ ਜਿਹੜੀ ਟੀਮ ਹੈ, ਤੁਸੀਂ ਦੇਖਿਆ ਲਗਭਗ 300 ਤੋਂ ਵੱਧ ਜਿਹੜੇ ਮੁਲਾਜ਼ਮ ਸੀਗੇ, ਸਾਰੇ ਅਫਸਰ, ਸਾਡੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ, ਸਾਡੇ ਐਸਡੀਐਮ ਸਾਹਿਬ ਸਾਰੇ ਸਾਡੇ ਨਾਲ ਸੀਗੇ। ਆਪਣੀ ਬੀਐਸਐਫ ਦੀ ਇੱਕ ਪਲਾਟੂਨ ਜਿਹੜੀ ਹੈ ਉਹ ਸਾਡੇ ਨਾਲ ਤੁਰਦੀ ਪਈ ਸੀ। ਉਹਨਾਂ ਨੂੰ ਵੀ ਇੱਕ ਮੈਸੇਜ ਦੇਣਾ ਸੀ ਕਿ ਜੇ ਕਿਸੇ ਨੇ ਸਾਡੀ ਚੋਣ ਪ੍ਰਕਿਰਿਆ ਦੇ ਵਿੱਚ ਸ਼ਾਂਤੀਮਈ ਢੰਗ ਨਾਲ ਜਾਂ ਨਿਰਪੱਖ ਢੰਗ ਨਾਲ ਜਿਹੜੀ ਹੋਣੀ ਹੈ, ਉਹਦੇ ਵਿੱਚ ਕੋਈ ਵੀ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ। ਉਹਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਸਾਡੀ ਸਾਰੀ ਪੰਜਾਬ ਪੁਲਿਸ ਦੀ ਟੀਮਾਂ ਨਾਲ ਤੇ ਜਿਹੜੀ ਸੀਏਪੀਐਫ ਦੀ ਟੀਮਾਂ ਬਾਹਰੋਂ ਆਉਣਗੀਆਂ, ਜੇ ਹੋਰ ਵੀ ਟੀਮਾਂ ਸਾਡੇ ਕੋਲ ਪਹੁੰਚਣੀਆਂ, ਉਹਨਾਂ ਦੇ ਰਾਹੀਂ ਅਸੀਂ ਸਖਤ ਤੋਂ ਸਖਤ ਐਕਸ਼ਨ ਲਵਾਂਗੇ। ਉਹਨਾਂ ਨੂੰ ਵੀ ਖਬਰਦਾਰ ਹੋਣ ਲਈ ਇੱਕ ਚੇਤਾਵਨੀ ਸੀਗੀ ਤੇ ਸਾਨੂੰ ਆਸ ਹੈ ਕਿ ਜੋ ਸਾਡਾ ਮੰਤਵ ਸੀਗਾ ਮੇਰਾ ਤੇ ਐਸਐਸਪੀ ਸਾਹਿਬ ਦਾ ਫਲੈਗ ਮਾਰਚ ਦਾ, ਉਹ ਸਾਡਾ ਪੂਰਾ ਹੋਇਆ। ਅਸੀਂ ਦੇਖਿਆ, ਇੱਕ ਚੀਜ਼ ਮੈਂ ਨੋਟਿਸ ਕੀਤੀ ਕਿ ਜੋ ਅਸੀਂ ਪਿਛਲੇ 48 ਘੰਟੇ 'ਚ ਪੋਸਟਰ, ਬੈਨਰ, ਫਲੈਕਸ ਜਿੰਨੇ ਵੀ ਪੋਲੀਟੀਕਲ ਸਾਡੇ ਲੱਗੇ ਹੋਏ ਸੀ, ਇੱਕ ਥਾਂ ਤੇ ਛੱਡ ਕੇ ਸਾਨੂੰ ਕਿਤੇ ਵੀ ਨਹੀਂ ਦਿਸਿਆ। ਤਾਂ ਮੈਂ ਆਪਣੀ ਟੀਮਾਂ ਨੂੰ ਵੀ ਇੱਕ ਤਰ੍ਹਾਂ ਦੀ ਇੱਕ ਮੁਬਾਰਕਬਾਦ ਦਿੰਦਾ ਤੇ ਮੈਂ ਆਸ ਕਰਦਾ ਕਿਉਂਕਿ ਬਹੁਤ ਲੰਬੀ ਚੋਣ ਪ੍ਰਕਿਰਿਆ, ਗਰਮੀਆਂ ਦਾ ਮੌਸਮ ਰਹਿਣਾ ਹੈਗਾ, ਤੇ ਉਹਨਾਂ ਨੂੰ ਮੈਂ ਇਹੀ ਉਮੀਦ ਕਰਦਾ ਕਿ ਮੇਰੀ ਸਮੂਹ ਟੀਮ ਬਹੁਤ ਹੀ ਵਧੀਆ ਢੰਗ ਨਾਲ ਜਿਹੜੇ ਚੋਣ ਅਸੀਂ ਸੰਪੰਨ ਕਰਾਵਾਂਗੇ।
ਸੋ ਸਰ, ਸੁਰੱਖਿਆ ਦੇ ਲਿਹਾਜ਼ ਨਾਲ ਹੁਣ ਗੱਲ ਹੋ ਜਾਵੇ ਤਾਂ ਕਾਫੀ ਜ਼ਿਆਦਾ ਇਸ ਸਮੇਂ ਜੇ ਸੈਂਸਿਟਿਵ ਗੁਰਦਾਸਪੁਰ ਪਿਛਲੇ ਲੰਬੇ ਸਮੇਂ ਤੋਂ ਰਹਿ ਰਿਹਾ ਸੀ, ਹੁਣ ਵੀ ਤੁਹਾਡੀ ਟੀਮਸ ਵੱਲੋਂ ਲਗਾਤਾਰ ਜਿਹੜੀ ਰਿਕਵਰੀਜ਼ ਹੋਈਆਂ ਨੇ, ਔਰ ਸੁਰੱਖਿਆ ਦੇ ਮੱਦੇਨਜ਼ਰ ਕਿੰਨੀ ਫੋਰਸ ਇਸ ਸਮੇਂ ਸਾਡੇ ਗੁਰਦਾਸਪੁਰ 'ਚ ਤੈਨਾਤ ਹੈ, ਕਿਹੜੀ ਕਿਹੜੀ ਜਿਹੜੀ ਕੰਪਨੀਜ਼ ਜਿਹੜੀਆਂ ਇੱਥੇ ਪਹੁੰਚੀਆਂ ਨੇ, ਔਰ ਲੋਕਾਂ ਲਈ ਖਾਸ ਤੌਰ ਤੇ ਪੰਜਾਬ ਪੁਲਿਸ ਵੱਲੋਂ ਕੀ ਸੰਦੇਸ਼?
ਸਾਡਾ ਬਾਰਡਰਿੰਗ ਜ਼ਿਲ੍ਹਾ ਹੈਗਾ, ਇੱਕ ਇੰਟਰਨੈਸ਼ਨਲ ਬਾਰਡਰ ਲੱਗਦਾ ਸਾਨੂੰ। ਅਸੀਂ ਆਪਣੇ ਪੂਰੇ ਹੀ ਡਿਸਟ੍ਰਿਕਟ ਪੁਲਿਸ ਦੀ ਫੋਰਸ ਜਿਹੜੀ ਉਹ ਮੋਬਿਲਾਈਜ਼ ਕਰ ਲਈ ਹੈ। ਜਿਹੜੀ ਟੈਂਪਰੇਰੀ ਡਿਊਟੀਆਂ ਕਰਦੀ ਸੀ ਫੋਰਸ ਪਹਿਲਾਂ ਜਾਂ ਹੋਰ ਅਫੀਸ਼ੀਅਲ ਵਰਕਸ ਦੇ ਵਿੱਚ ਹੁੰਦੀ ਸੀ, ਉਹਨਾਂ ਨੂੰ ਪੂਰੀ ਤਰ੍ਹਾਂ ਮੋਬਿਲਾਈਜ਼ ਕੀਤਾ ਗਿਆ ਹੈ। ਤੇ ਸਾਡੇ ਕੋਲ ਥੋੜੀ ਫੋਰਸ ਹੁਣ ਬਾਹਰ ਤੋਂ ਵੀ ਆਈ ਹੈ, ਜਿਹੜੀ ਬੀਐਸਐਫ ਦੀ ਇੱਕ ਪਲਾਟੂਨ ਹੈ ਉਹ ਆਈ ਹੈ ਤੇ ਸਾਨੂੰ ਹੁਣ ਮੈਸੇਜ ਹੋਰ ਆ ਗਏ ਹੈ ਕਿ ਬਾਕੀ ਫੋਰਸ ਵੀ ਆ ਰਹੀ ਹੈ। ਸਿਕਿਉਰਿਟੀ ਬੜਾ ਹੀ ਇੰਪੋਰਟੈਂਟ ਪੱਖ ਹੁੰਦਾ ਹੈ ਕਿਸੇ ਵੀ ਚੁਣਾਵ ਪ੍ਰਕਿਰਿਆ ਦਾ, ਕਿਉਂਕਿ ਲੋਕ ਆਪਣੇ ਆਪ ਨੂੰ ਜਦੋਂ ਸਿਕਿਉਰ ਮਹਿਸੂਸ ਕਰਦੇ ਆ ਤਾਂ ਉਹ ਵੱਧ ਤੋਂ ਵੱਧ ਪਾਰਟਿਸਿਪੇਟ ਕਰਦੇ ਆ। ਤੇ ਸਿਕਿਉਰਿਟੀ ਐਂਡ ਪੁਲਿਸ ਐਕਸ਼ਨ ਜਿਹੜਾ ਹੈ ਉਹ ਇਨਸ਼ੋਰ ਕਰਦਾ ਹੈ ਕਿ ਕੋਈ ਗਲਤ ਤਰੀਕੇ ਨਾਲ ਚੁਣਾਵ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕਰ ਰਿਹਾ। ਤਾਂ ਜਿਹੜੀ ਸਾਡੀ ਰਿਕਵਰੀਜ਼ ਹੈ ਉਹ ਅਸੀਂ ਵੱਧ ਤੋਂ ਵੱਧ ਕਰਾਂਗੇ। ਕੋਈ ਵੀ ਤਰੀਕੇ ਦਾ ਪ੍ਰਲੋਭਨ ਜਿਹੜਾ ਹੁੰਦਾ ਹੈ, ਕੋਈ ਵੀ ਤਰੀਕੇ ਦਾ ਲਾਲਚ ਦੇ ਕਰ ਚੁਣਾਵ ਦੀ ਪ੍ਰਕਿਰਿਆ ਨੂੰ ਵਿਸ਼ੀਏਟ ਨਹੀਂ ਹੋਣ ਦੇਣਗੇ। ਸਾਡੀ ਡਿਸਟ੍ਰਿਕਟ ਪੁਲਿਸ ਜੋ ਹੈ ਲਗਾਤਾਰ, ਤੁਸੀਂ ਜਾਣਦੇ ਹੋ, ਪਹਿਲਾਂ ਵੀ ਰਿਕਵਰੀਜ਼ ਕਰਦੀ ਰਹੀ ਹਨ। ਸਾਡਾ ਸਪੈਸ਼ਲ ਫੋਕਸ ਹੋਊਗਾ ਜਿੱਥੇ ਇਲਿਸਿਟ ਲਿਕਰ ਬਣਦੀ ਹੈ ਜਾਂ ਫਿਰ ਉੱਥੋਂ ਸਪਲਾਈ ਹੁੰਦੀ ਹੈ ਉਹਨਾਂ ਤੇ, ਤੇ ਜਿਹੜੀ across the border and inter state borders ਤੇ ਜਿਹੜੇ ਡਰੱਗਸ ਦੀ ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਤਸਕਰੀ ਹੁੰਦੀ ਹੈ, ਉਹਨੂੰ ਰੋਕਣ ਦੇ ਲਈ ਸਾਡੇ ਉਪਰਾਲਾ ਸਾਡਾ ਹੋਊਗਾ।
ਇਸ ਤੋਂ ਇਲਾਵਾ ਵੀ ਜਿਹੜੇ ਨਾਕਿਆਂ ਤੇ ਜਿਹੜਾ ਕੈਸ਼ ਇੱਕ ਹੋਰ ਕੰਪੋਨੈਂਟ ਹੈ ਜੋ ਕਿ ਚੁਣਾਵ ਨੂੰ ਇਨਫਲੂਐਂਸ ਕਰਦਾ ਹੈ, ਤਾਂ ਉਹਦੀ ਵੀ ਜਿਹੜਾ ਇਲੀਗਲ ਕੈਸ਼ ਮੂਵਮੈਂਟ ਹੈ ਜਾਂ ਲਾਵਾਰਿਸ ਕੈਸ਼ ਜਿਹਨੂੰ ਅਸੀਂ ਕਹਿੰਦੇ ਹਾਂ, ਜਿਸ ਦੀ ਕੋਈ ਰਸੀਦ ਨਹੀਂ ਹੈ, ਕੁਛ ਹੋਰ ਨਹੀਂ ਹੈ, ਤਾਂ ਉਹਨੂੰ ਵੀ ਰਿਕਵਰ ਕਰਕੇ ਤੇ ਪ੍ਰੋਪਰ ਉਹਦਾ ਡਾਕੂਮੈਂਟੇਸ਼ਨ ਕਰਕੇ, ਉਹਦਾ ਫਾਰਵਰਡ ਬੈਕਵਰਡ ਲਿੰਕੇਜ ਦੇਖ ਕਰ ਅਸੀਂ ਇਨਸ਼ੋਰ ਕਰਾਂਗੇ ਕਿ ਚੁਣਾਵ ਜਿਹੜਾ ਹੈ ਫ੍ਰੀ ਹੋ, ਫੇਅਰ ਹੋ, ਇਕੁਅਲ ਲੈਵਲ ਪਲੇਇੰਗ ਫੀਲਡ ਹੋ ਸਾਰਿਆਂ ਦੇ ਕੋਲ ਔਰ ਭੈ ਮੁਕਤ ਹੋਏ। ਔਰ ਇੱਕ ਜਿੱਦਾਂ ਕਿ ਡੀਸੀ ਸਾਹਿਬ ਨੇ ਕਿਹਾ ਹੈ ਕਿ it is a festival of democracy, ਇਹਨੂੰ ਫੈਸਟੀਵਲ ਵਜੋਂ ਹੀ ਮਨਾਇਆ ਜਾਏ, ਨਾ ਕਿ ਕਿਸੇ ਡਰ ਦੇ ਵਿੱਚ ਮਨਾਇਆ ਜਾਏ।
Thank you sir so much. ਸੋ ਇਹ ਗੁਰਦਾਸਪੁਰ ਤੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਐਸਐਸਪੀ ਗੁਰਦਾਸਪੁਰ, ਜਿਨ੍ਹਾਂ ਨੇ ਇਹ ਸਾਰੀ ਜਾਣਕਾਰੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਲੈਕਸ਼ਨਸ ਨੇ ਉਸ ਨੂੰ ਲੈ ਕੇ ਕੀ ਤਿਆਰੀਆਂ ਨੇ ਔਰ ਕਿਸੇ ਤਰ੍ਹਾਂ ਦੀ ਵੀ ਲੋਕਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ ਔਰ ਭੈ ਮੁਕਤ ਹੋ ਕੇ ਜਿਹੜੀ ਹੈ VOTING। Camera person ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, ਗੁਰਦਾਸਪੁਰ।